ਕਾਹਨੂੰ ਪਿੰਡ ਦੀ ਬਦਨਾਮੀ ਕਰਾਈ ਜਾਂਦੇ ਆ ਯਾਰ।
ਪੁੱਛ ਵੀ ਲਓ ਪਹਿਲਾਂ ਵੀ ਕਰੀ ਵੀ ਹੈ।
ਹੈਂ?
ਪਹਿਲਾਂ ਪੁੱਛ ਲਓ ਵੀ ਬਦਨਾਮੀ ਕਰਾਈ ਵੀ ਹੈ।
ਕਿੰਨੇ ਕੁ ਫੋਨ
ਕਰਿਆ ਕਿ ਉਈਓ ਐਵੇਂ ਧੱਕੇ ਨਾਲ ਫੜ ਲਏ ਤੁਹਾਨੂੰ?
ਹੈ ਕਿਤੇ ਚੋਰੀ?
ਚੋਰੀ ਕੀਤੇ ਤੇ ਬਾਈ? ਦੱਸੋ ਯਾਰ, ਤਾਂ ਹੀ।
ਬੋਲੋ ਯਾਰ।
ਚੋਰੀ ਕੀਤੀ ਹੈ? ਚੋਰੀ ਕੀਤੀ ਤੀ?
ਕਿੰਨੇ ਫੋਨ?
ਕਿੱਥੇ ਕੀਤੀ ਸੀ?
ਕਿੱਥੋਂ ਕਿੱਥੋਂ ਕਰੀ ਹੋਰ ਵੀ?
ਬੇਲਾ ਚੌਂਕ ਕਰੀ ਹੈ ਜੀ ਬਸ।
ਅੱਛਾ।
ਪਹਿਲਾਂ ਦੇਖ ਕੇ ਗਏ ਤੇ ਚੋਰੀ ਕਰਨ ਤੋਂ ਪਹਿਲਾਂ ਵੀ ਕਿੱਥੇ ਕਰਨੀ ਹੈ?
ਆਏ ਸੀ ਦੁਕਾਨ ਪਰ, ਆਏ ਸੀ ਕਦੇ ਉੱਥੇ?
ਫੋਨ ਲਿਆ ਸੀਗਾ ਜੀ ਇੱਥੇ।
ਕਿੰਨਾ ਚਿਰ ਪਹਿਲੇ ਲਿਆ ਸੀ?
ਇਹ ਉਹ 2-3 ਮਹੀਨੇ ਲਿਆ ਪਹਿਲੇ।
ਕਿਆ ਮਹਿੰਗਾ ਲਾਤਾ?
ਨਹੀਂ, ਖਰਾਬ ਸੀਗਾ ਜੀ ਫੋਨ।
ਇਹ ਖਰਾਬ ਹੀ ਦੇਤਾ ਤੁਹਾਨੂੰ?
ਤਾਂ ਕਰਕੇ ਚੋਰੀ ਕੀਤੀ ਵੀ ਖਰਾਬ ਦਿੱਤਾ ਸੀ।
ਕੀ ਗੱਲ ਕੋਈ?
ਇੰਨੇ ਫੋਨਾਂ ਦਾ ਕਰਨਾ ਕਿਆ ਤਾਂ ਹੁਣ ਜਿਹੜੇ ਚੋਰੀ ਕੀਤੇ ਆ?
ਕੋਈ ਮੂਵੀ ਮਾਵੀ ਦੇਖ ਕੇ ਤਾਂ ਨਹੀਂ ਚੋਰੀ ਕੀਤੀ?
ਵੇਚਣੇ ਤੇ ਕਿਆ ਕਰਨੇ ਤੇ ਹੈ ਵੀ।
ਤੋੜ ਲਓ ਇਹਨਾਂ ਨੂੰ।
IT.
ਕੀ ਮਾਮਲਾ ਸਰ, ਕਿ ਕਿਹੜੇ ਬੰਦੇ ਫੜੇ ਆ, ਕੀ ਚੋਰੀ ਦਾ ਕਿਹੜਾ ਮਾਮਲਾ ਟ੍ਰੇਸ ਹੋਇਆ?
ਜਿਵੇਂ ਤੁਹਾਨੂੰ ਪਤਾ ਹੈਗਾ ਕਿ 24-25 ਦੀ ਦਰਮਿਆਨੀ ਰਾਤ ਨੂੰ ਆਪਣੇ ਸ਼ਹਿਰ ਵਿੱਚ, ਰੋਪੜ ਸ਼ਹਿਰ ਵਿੱਚ ਬੇਲਾ ਚੌਕ ਦੇ ਲਾਗੇ ਇੱਕ ਮੋਬਾਈਲ ਦੀ ਸ਼ਾਪ ਵਿੱਚ ਕਾਫੀ ਵੱਡੀ ਵਾਰਦਾਤ ਹੋਈ ਸੀਗੀ ਔਰ ਦੋ ਚੋਰਾਂ ਨੇ ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਉਹਨਾਂ ਨੇ ਜਿਹੜਾ ਵੀ ਸਮਾਨ ਸੀਗਾ, ਮੋਬਾਈਲ ਕਰੀਬ 120 ਦੇ ਕਰੀਬ ਮੋਬਾਈਲ ਔਰ ਇੱਕ ਲੈਪਟਾਪ, ਇੱਕ ਸਾਊਂਡ ਬਾਕਸ ਜਿਹੜਾ ਹੈਗਾ ਉਹ ਉੱਥੋਂ ਚੋਰੀ ਕਰ ਲਿਆ ਸੀਗਾ। ਇਹਨਾਂ ਦੇ ਤੇ ਸਾਡੀ ਤਫਤੀਸ਼ ਜਿਹੜੀ ਹੈਗੀ ਹੈ ਉਹ FIR ਹੋਣ ਤੋਂ ਬਾਅਦ ਜਿਹੜੀ 305, 331 BNS ਵਿੱਚ ਆਪਾਂ ਦਰਜ ਕੀਤੀ ਸੀਗੀ, ਉਸ ਤੋਂ ਬਾਅਦ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸਿੱਟ ਨੇ ਕੀਤੀ ਹੈਗੀ ਹੈ। SPD, DSP Ropar, DSP D, SHO city ਤੇ ਇੰਚਾਰਜ CIA ਦੀ ਇੱਕ SIT ਵੀ ਬਣਾਈ ਗਈ ਸੀ ਇਸ ਮਾਮਲੇ ਨੂੰ ਲੈ ਕਰਕੇ ਸੰਜੀਦਗੀ ਨੂੰ ਦੇਖਦੇ ਹੋਏ। ਔਰ ਉਸ ਤੋਂ ਬਾਅਦ ਆਪਾਂ ਏਰੀਆ ਵਿੱਚ ਪੈਟਰੋਲਿੰਗ ਵੀ ਵਧਾਈ ਸੀਗੀ ਤਾਂ ਜੋ ਜਿਹੜੇ ਬੰਦੇ ਹੈਗੇ ਨੇ ਇਹਨਾਂ ਨੂੰ ਵੀ ਰੰਗੇ ਹੱਥੀਂ ਵੀ ਫੜਿਆ ਜਾ ਸਕੇ। ਔਰ ਸਾਡੀ ਟੀਮ ਨੂੰ ਕਾਫੀ ਚੰਗੀ ਜਿਹੜੀ ਹੈਗੀ ਹੈ ਇੱਕ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਆਪਾਂ ਜਿਹੜੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ, ਰਜਿੰਦਰ ਸਿੰਘ ਉਰਫ ਰਾਜੂ ਤੇ ਕਰਨਜੀਤ ਸਿੰਘ, ਇਹ ਦੋਨੋਂ ਕੋਟਲਾ ਨਿਹੰਗ ਦੇ ਰਹਿਣ ਵਾਲੇ ਹੈਗੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਜਿਹੜਾ ਵੀ ਮਾਲ ਸੀਗਾ ਚੋਰੀ ਦਾ ਉਹ ਸਾਰਾ ਸਮਾਨ ਜਿਹੜਾ ਹੈਗਾ ਉਹ ਬਰਾਮਦ ਕਰਾਇਆ ਗਿਆ, ਜਿਹਦੇ ਵਿੱਚ 42 ਨਵੇਂ ਮੋਬਾਈਲ, 94 ਪੁਰਾਣੇ ਮੋਬਾਈਲ, ਇੱਕ ਲੈਪਟਾਪ ਜਿਹੜਾ ਹੈਗਾ ਜੋ ਕਿ ਇੱਥੋਂ ਵਾਰਦਾਤ ਵਿੱਚ ਇਹਨਾਂ ਨੇ ਚੋਰੀ ਕੀਤਾ ਸੀਗਾ ਉਹ ਬਰਾਮਦ ਕੀਤਾ ਹੈ। ਇਸ ਤੋਂ ਇਲਾਵਾ ਇਹਨਾਂ ਨੇ ਇੱਕ i10 ਕਾਰ ਜਿਹੜੀ ਹੈਗੀ ਚੋਰੀ ਕੀਤੀ ਸੀਗੀ, ਉਹ ਵੀ ਬਰਾਮਦ ਕੀਤੀ ਹੈਗੀ ਹੈ। ਔਰ ਜਿਹੜਾ ਸਮਾਨ ਯੂਜ਼ ਕਰਦੇ ਸੀਗੇ ਦੁਕਾਨ ਦਾ ਸ਼ਟਰ ਪਾੜਨ ਵਾਸਤੇ, ਹਾਈਡ੍ਰੋਲਿਕ ਕਟਰ, ਪਲਾਜ਼ਮਾ ਕਟਰ, ਉਹ ਵੀ ਬਰਾਮਦ ਕੀਤਾ ਹੈਗਾ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਇੱਕ ਦੇਸੀ ਕੱਟਾ ਵੀ ਮਿਲਿਆ ਹੈਗਾ ਔਰ ਜਿੰਦਾ ਰਾਉਂਡ ਵੀ ਮਿਲੇ ਹੈਗੇ ਨੇ ਔਰ ਇੱਕ ਜਿਹੜਾ ਦਾਤਰ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ।
ਸਰ, ਇਹ ਦੋ ਹੀ ਬੰਦੇ ਇਨਵੋਲਵ ਸੀਗੇ ਚੋਰੀ 'ਚ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਸੀਗੇ?
ਨਹੀਂ, ਇਸ ਚੋਰੀ ਵਿੱਚ ਹਜੇ ਤੱਕ ਇਹਨਾਂ ਦੋ ਬੰਦਿਆਂ ਦੀ ਹੀ ਸ਼ਮੂਲੀਅਤ ਸਾਹਮਣੇ ਆਈ ਹੈਗੀ ਹੈ। ਬਾਕੀ ਹੁਣ ਇਹਨਾਂ ਨੂੰ ਆਪਾਂ ਪੇਸ਼ ਅਦਾਲਤ ਕਰਕੇ ਜਿਹੜਾ ਰਿਮਾਂਡ ਮਿਲੇਗਾ ਉਹਦੇ ਵਿੱਚ ਹੋਰ ਡੂੰਘਾਈ ਦੇ ਨਾਲ ਇਹਨਾਂ ਦੀ ਪੜਤਾਲ ਕਰਾਂਗੇ ਕਿ ਹੋਰ ਕਿਹੜੀ-ਕਿਹੜੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਹੈਗੀਆਂ ਨੇ, ਕੋਈ ਹੋਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਕਿ ਨਹੀਂ ਹੈਗਾ ਆ।
ਔਰ ਇਸ ਤੋਂ ਇਲਾਵਾ ਕੋਈ ਇਹਨਾਂ ਦੇ ਗੈਂਗ ਵਿੱਚ ਹੋਰ ਕੋਈ ਬੰਦਾ ਸ਼ਾਮਿਲ ਹੈ ਜਾਂ ਨਹੀਂ ਹੈ।
ਸਰ, ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ ਮੋਬਾਈਲਾਂ ਦੀਆਂ ਦੁਕਾਨਾਂ ਦੇ ਉੱਤੇ, ਉਹ ਵੀ ਇਹੀ ਬੰਦੇ ਆ ਜਾਂ ਉਹ ਕੋਈ ਅਲੱਗ
ਹੋਰ ਅਲੱਗ?
ਨਹੀਂ, ਦੇਖੋ ਜੀ, ਇਹ ਜਿਹੜਾ ਵਾਰਦਾਤ 24-25 ਦੀ ਦਰਮਿਆਨੀ ਰਾਤ ਨੂੰ ਹੋਈ ਸੀ, ਉਹਦੇ ਵਿੱਚ ਦੋ ਵੱਖਰੇ ਗੈਂਗ ਸੀਗੇ। ਇੱਕ ਤੇ ਆ ਗੈਂਗ ਸੀਗਾ, ਇੱਕ ਸਵਿਫਟ ਕਾਰ ਵਾਲਾ ਗੈਂਗ ਸੀਗਾ, ਜਿਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਹੈ ਕਿ ਉਹ ਗੈਂਗ ਜਿਹੜਾ ਸੀ, ਉਹ ਆਪਣੇ ਸੰਗਰੂਰ ਪੁਲਿਸ ਨੇ ਫੜ ਲਿਆ ਹੈਗਾ। ਉਹਦੇ ਵਿੱਚ ਪੰਜ ਬੰਦੇ ਸ਼ਾਮਲ ਸੀਗੇ, ਜਿਹਦੇ ਚੋਂ ਚਾਰ ਬੰਦੇ ਗ੍ਰਿਫਤਾਰ ਕਰ ਲਏ ਗਏ ਸੀਗੇ ਔਰ ਬਾਕੀ ਉਹਨਾਂ ਦੀ ਵੀ ਪੁੱਛ ਪੜਤਾਲ ਚੱਲ ਰਹੀ ਹੈ। ਉਹਨਾਂ ਦਾ ਆਪਾਂ ਪੁਲਿਸ ਰਿਮਾਂਡ ਇੱਥੇ ਪ੍ਰੋਡਕਸ਼ਨ ਵਾਰੰਟ ਹਾਸਿਲ ਕਰ ਰਹੇ ਹਾਂ। ਜਦੋਂ ਮਿਲ ਜਾਂਦਾ ਹੈ ਸਾਨੂੰ, ਫਿਰ ਆਪਾਂ ਉਹਨਾਂ ਨੂੰ ਲਿਆ ਕਰਕੇ ਇੱਥੇ ਪੁੱਛਗਿੱਛ ਕਰਾਂਗੇ ਉਹਨਾਂ ਦੀ।
ਇਹ ਜਿਹੜੇ 42 ਮੋਬਾਈਲ ਨਵੇਂ ਆ ਤੇ ਪੁਰਾਣੇ ਆ, ਇਹਨਾਂ ਇੱਕੋ ਸ਼ਾਪ ਤੋਂ ਚੋਰੀ ਕੀਤੇ ਕਿ ਅਲੱਗ-ਅਲੱਗ ਸ਼ਾਪ?
ਦੇਖੋ ਜੀ, ਇਹ ਜਦੋਂ ਸਾਨੂੰ FIR ਦਰਜ ਕਰਾਈ ਗਈ ਸੀ, ਉਹਦੇ ਵਿੱਚ ਕਿਹਾ ਗਿਆ ਸੀਗਾ ਕਿ 120 ਦੇ ਕਰੀਬ ਜਿਹੜੇ ਹੈਗੇ ਨੇ ਮੋਬਾਈਲ ਸੀਗੇ। ਹੀ ਵਾਸ ਨਾਟ ਐਗਜ਼ੈਕਟ, ਜਿਹੜਾ ਮੋਬਾਈਲ ਓਨਰ ਸ਼ਾਪ ਹੈਗੇ ਨੇ, ਉਹਨਾਂ ਨੂੰ ਪਤਾ ਨਹੀਂ ਸੀਗਾ ਕਿੰਨੇ ਮੋਬਾਈਲ ਐਗਜ਼ੈਕਟਲੀ ਸੀਗੇ। ਬਟ ਹੁਣ ਜਿੰਨੀ ਬਰਾਮਦਗੀ ਹੋਈ ਹੈ, ਉਹਦੇ ਵਿੱਚ ਸਾਡੇ ਕੋਲ 136 ਮੋਬਾਈਲ ਆਪਾਂ ਬਰਾਮਦ ਕੀਤੇ ਹੈਗੇ ਨੇ ਔਰ ਹੁਣ ਆਪਾਂ ਤਫਤੀਸ਼ ਵਿੱਚ ਇਹ ਚੀਜ਼ ਦੇਖਾਂਗੇ ਕਿ ਉਹ ਸਾਰੇ ਮੋਬਾਈਲ ਇਸੇ ਦੁਕਾਨ ਦੇ ਹੈਗੇ ਨੇ ਜਾਂ ਕੋਈ ਹੋਰ ਵੀ ਜਿਹੜੀ ਹੈਗੀ ਚੋਰੀ ਇਹਦੇ ਵਿੱਚ ਸਾਹਮਣੇ ਆਂਦੀ ਹੈਗੀ। ਬਟ ਇਹ ਤਫਤੀਸ਼ ਵਿੱਚ ਹੀ ਸਾਰਾ ਕੁਝ ਸਾਹਮਣੇ ਆਊ।
ਇਹ ਸਨੈਚਿੰਗ ਵਗੈਰਾ ਵੀ ਕਰੀ ਇਹਨਾਂ ਨੇ ਕੋਈ?
ਹਜੇ ਤੱਕ ਦੀ ਤਫਤੀਸ਼ ਵਿੱਚ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈ, but this is a matter of investigation, we will look into it.
Sir, ਇਹ ਤੇ ਕੋਈ ਮੁਕੱਦਮਾ ਕੋਈ ਹੋਰ ਪਹਿਲਾਂ ਵੀ ਚੱਲਦਾ ਹੈ?
ਪਹਿਲਾਂ ਇਹਨਾਂ ਤੇ ਕੋਈ ਵੀ FIR ਨਹੀਂ ਹੈਗੀ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਜਿਹੜਾ ਰਿਕਾਰਡ ਮੁਤਾਬਿਕ ਕਲੀਨ ਹੈਗਾ, ਬਟ ਫਿਰ ਵੀ ਆਪਾਂ ਦੂਜੇ ਜ਼ਿਲ੍ਹਿਆਂ ਤੋਂ ਡਿਟੇਲ ਹਾਸਲ ਕਰ ਰਹੇ ਹੈਗੇ ਆ, ਤਾਂ ਜੋ ਜੋ ਵੀ ਕੋਈ ਕ੍ਰਿਮੀਨਲ ਰਿਕਾਰਡ ਕਿਸੇ ਹੋਰ ਜ਼ਿਲ੍ਹੇ ਵਿੱਚ ਹੈਗਾ ਹੈ ਔਰ ਸਾਨੂੰ ਇਨਫੋਰਮ ਨਹੀਂ ਕੀਤਾ ਗਿਆ, ਉਹਨੂੰ ਵੀ ਆਪਾਂ ਦੇਖ ਸਕੀਏ।
ਇਹਨਾਂ ਦੀ ਏਜ ਕਿੰਨੀ ਕੁ ਹੈ ਤੇ ਕਿੰਨਾ ਕੁ ਇਹਨਾਂ ਦਾ ਜਿਹੜੇ ਪੜ੍ਹੇ ਲਿਖੇ ਕਿੰਨੇ ਆ?
ਇਹ ਮਤਲਬ ਯੰਗ ਹੈਗੇ ਨੇ, ਯੂਥ ਹੈਗੇ ਨੇ। ਇੱਕ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇੱਕ ਨੇ ITI ਕੀਤੀ ਹੋਈ ਹੈ ਔਰ 25 ਦੇ ਕਰੀਬ, 25 ਸਾਲ ਦੇ ਕਰੀਬ, 20 ਤੋਂ 25 ਦੇ ਵਿਚਕਾਰ ਹੀ ਇਹਨਾਂ ਦੀ ਉਮਰ ਹੈਗੀ।
ਠੀਕ।
24-25 ਦੀ ਦਰਮਿਆਨੀ ਰਾਤ ਨੂੰ ਇੱਕ ਵਾਰਦਾਤ ਸਾਡੇ ਸ਼ਹਿਰ ਵਿੱਚ ਹੋਈ ਸੀਗੀ, ਜਿਹਦੇ ਵਿੱਚ ਇੱਕ ਮੋਬਾਈਲ ਦੀ ਦੁਕਾਨ ਜਿਹੜੀ ਹੈਗੀ ਹੈ, ਹਿਤਾਸ਼ੀ ਮੋਬਾਈਲ ਜਿਹੜੀ ਹੈ, ਉੱਥੇ ਰਾਤ ਨੂੰ ਬੰਦੇ ਦੋ ਚੋਰ ਆ ਕਰਕੇ ਮੋਟਰਸਾਈਕਲ ਤੇ ਉਹਨਾਂ ਨੇ ਸਾਰਾ ਸਮਾਨ ਜਿਹੜਾ ਸੀ, ਜਿੰਨੇ ਵੀ ਮੋਬਾਈਲ ਸੀਗੇ, ਇੱਕ ਲੈਪਟਾਪ ਹੋ ਗਿਆ ਔਰ ਨਾਲ ਇੱਕ ਸਾਊਂਡ ਬਾਕਸ ਸੀਗਾ, ਜਿਹੜਾ ਕਰੀਬ 35 ਲੱਖ ਦਾ ਜਿਹੜਾ ਐਸਟੀਮੇਟ ਸਾਨੂੰ ਦੱਸਿਆ ਸੀਗਾ ਸ਼ਾਪਕੀਪਰ ਨੇ, ਉਹ ਚੋਰੀ ਕਰਕੇ ਲੈ ਗਏ ਸੀਗੇ। ਉਹਦੇ ਵਿੱਚ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਲਗਾਤਾਰ ਸਾਡੀ ਟੀਮ ਨੇ ਕੀਤੀ ਹੈਗੀ ਹੈ। ਇਹਦੇ ਵਿੱਚ ਐਸਪੀਡੀ ਸਾਹਿਬ ਦੀ ਸਿੱਟ ਵੀ ਬਣਾਈ ਗਈ ਸੀ, ਜਿਹਦੇ ਵਿੱਚ DSPD, DSP Ropar, SHO city ਤੇ ਨਾਲ ਇੰਚਾਰਜ ਸੀਆਈਏ ਜਿਹੜੇ ਹੈਗੇ ਸਿੱਟ ਮੈਂਬਰ ਸੀਗੇ। ਕਾਫੀ ਚੰਗੀ ਇਹਨਾਂ ਨੇ ਤਫਤੀਸ਼ ਕੀਤੀ ਹੈਗੀ ਹੈ ਔਰ ਡੂੰਘਾਈ ਦੇ ਨਾਲ ਤਫਤੀਸ਼ ਕਰਦੇ ਹੋਏ ਜਿਹੜੇ ਪੁਰਾਣੇ ਕ੍ਰਿਮੀਨਲਸ ਵੀ ਸੀਗੇ ਸਾਡੇ ਇਲਾਕੇ ਦੇ ਜਾਂ ਜਿਨ੍ਹਾਂ ਨੇ ਪਹਿਲਾਂ ਇੱਥੇ ਵੀ ਚੋਰੀ ਕੀਤੀਆਂ ਨੇ ਜਾਂ ਇਸੇ ਟਾਈਪ ਦੀਆਂ ਵਾਰਦਾਤਾਂ ਕੀਤੀਆਂ ਸੀਗੀਆਂ, ਕਰੀਬ 30 ਦੇ ਕਰੀਬ ਆਪਾਂ ਕ੍ਰਿਮੀਨਲਸ ਨੂੰ ਸ਼ਾਮਲ ਤਫਤੀਸ਼ ਕੀਤਾ। ਹੋਰ ਵੀ ਵੱਖ-ਵੱਖ ਐਂਗਲਸ ਤੋਂ ਆਪਾਂ ਇਹਦੀ ਤਫਤੀਸ਼ ਕਰਦੇ ਰਹੇ ਹੈਗੇ ਆ ਔਰ ਕੱਲ ਸਾਨੂੰ ਕਾਫੀ ਚੰਗੀ ਜਿਹੜੀ ਹੈਗੀ ਇਹਦੇ ਵਿੱਚ ਇੱਕ ਲੀਡ ਮਿਲੀ ਔਰ ਸਾਨੂੰ ਸਫਲਤਾ ਵੀ ਮਿਲੀ ਹੈਗੀ ਹੈ, ਜਿਹਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਮੋਬਾਈਲ ਚੋਰੀ ਹੋਏ ਸੀਗੇ, 136 ਮੋਬਾਈਲ, ਉਹ ਆਪਾਂ ਰਿਕਵਰ ਕਰ ਲਏ ਨੇ, ਜਿਹਦੇ ਵਿੱਚ 42 ਨਵੇਂ ਮੋਬਾਈਲ ਹੈਗੇ ਨੇ ਔਰ 94 ਪੁਰਾਣੇ ਮੋਬਾਈਲ ਹੈਗੇ ਨੇ। ਇੱਕ ਲੈਪਟਾਪ ਜਿਹੜਾ ਚੋਰੀ ਹੋਇਆ ਸੀਗਾ, ਉਹ ਵੀ ਆਪਾਂ ਬਰਾਮਦ ਕਰ ਲਿਆ ਹੈਗਾ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਗੱਡੀ ਚੋਰੀ ਕੀਤੀ ਸੀਗੀ i20, i10, ਉਹ ਵੀ ਆਪਾਂ ਬਰਾਮਦ ਕਰ ਲਈ ਹੈਗੀ ਹੈ। ਔਰ ਜਿਹੜਾ ਸਮਾਨ ਇਹ ਯੂਜ਼ ਕਰਦੇ ਸੀਗੇ ਦੁਕਾਨ ਦਾ ਸ਼ਟਰ ਤੋੜਨ ਵਾਸਤੇ, ਇੱਕ ਹਾਈਡ੍ਰੋਲਿਕ ਕਟਰ, ਪਲਾਜ਼ਮਾ ਕਟਰ ਔਰ ਇੱਕ ਜਿਹੜਾ ਇਹਨਾਂ ਦੇ ਕੋਲੋਂ ਦੇਸੀ ਕੱਟਾ ਵੀ ਬਰਾਮਦ ਹੋਇਆ 32 ਬੋਰ ਦਾ, ਜਿਹਦੇ ਨਾਲ ਕੁਝ ਜਿੰਦਾ ਰੌਂਦ ਵੀ ਸਾਨੂੰ ਬਰਾਮਦ ਹੋਏ ਹੈਗੇ, ਔਰ ਇੱਕ ਦਾਤਰ, ਇਹ ਆਪਾਂ ਬਰਾਮਦ ਕਰ ਲਿਆ। ਔਰ ਜਿਹੜੇ ਦੋਨੋਂ ਬੰਦੇ ਇਨਵੋਲਵ ਸੀਗੇ ਇਸ ਕ੍ਰਾਈਮ ਵਿੱਚ, ਰਜਿੰਦਰ ਸਿੰਘ ਉਰਫ ਰਾਜੂ ਤੇ ਕਰਨਜੀਤ ਸਿੰਘ, ਇਹ ਦੋਨੋਂ ਕੋਟਲਾ ਨਿਹੰਗ ਦੇ ਰਹਿਣ ਵਾਲੇ ਹੈਗੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਔਰ ਇਸ ਤੋਂ ਇਲਾਵਾ ਵੀ ਇਹਨਾਂ ਤੋਂ ਜਿਹੜਾ ਹੈਗਾ ਆਪਾਂ ਪੇਸ਼ ਕਰਾ ਕੇ ਅਦਾਲਤ ਵਿੱਚ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕਰਾਂਗੇ ਕਿ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ, ਤਾਂ ਜੋ ਆਪਾਂ ਹੋਰ ਵੀ ਜਿਹੜੇ ਇਹਨਾਂ ਨੇ ਕ੍ਰਾਈਮ ਕੀਤੇ ਹੋਏ ਨੇ ਉਹਨਾਂ ਨੂੰ ਆਪਾਂ ਟਰੇਸ ਕਰ ਸਕੀਏ।